ਅਮਰੀਕਾ ਦੇ ਵਿੱਚੋਂ ਮਿਸਟਰ ਡੋਨਲਡ ਟਰੰਪ ਦੇ ਵੱਲੋਂ ਜਦੋਂ ਇਹ ਅਨਾਉਂਸਮੈਂਟ ਸੁਣੀ ਗਈ ਕਿ ਹੁਣ ਟੈਰਿਫ ਵੱਧ ਜਾਏਗਾ, ਉਹ ਵੀ ਮੈਕਸੀਕੋ ਤੇ ਕੈਨੇਡਾ ਦੋਨਾਂ ਦੇ ਉੱਪਰ, ਉਦੋਂ ਦੀਆਂ ਇਹ ਦੋਨੋਂ ਕੰਟਰੀਜ਼ ਜਿਹੜੀਆਂ ਨੇ ਉਹ ਸੋਚਣ ਲਈ ਮਜਬੂਰ ਨੇ ਕਿ ਹੁਣ ਇਸ ਤੋਂ ਬਾਅਦ ਕੀਤਾ ਕੀ ਜਾਵੇ। ਵੈਲ, ਸਿਚੁਏਸ਼ਨ ਇਹ ਹੈ ਜੀ ਕਿ ਮਿਸਟਰ ਡੋਨਲਡ ਟਰੰਪ ਦਾ ਕਹਿਣਾ ਇਹ ਹੈ ਕਿ ਉਹ ਕਹਿੰਦੇ ਜਦੋਂ ਤੱਕ ਮੈਕਸੀਕੋ ਤੇ ਜਦੋਂ ਤੱਕ ਕੈਨੇਡਾ ਜਿਹੜੀ ਹੈ ਉਹ ਬਾਰਡਰ ਤੋਂ ਆਉਣ ਵਾਲੀ ਡਰੱਗਸ ਤੇ ਨਾਲ ਦੀ ਨਾਲ ਇਲੀਗਲ ਇਮੀਗ੍ਰੈਂਟਸ ਜਿਹੜੇ ਬਾਰਡਰ ਕ੍ਰਾਸ ਕਰਦੇ ਨੇ ਉਹਨਾਂ ਨੂੰ ਕੰਟਰੋਲ ਨਹੀਂ ਕਰਦੇ, ਇਹਨਾਂ ਦੋਨਾਂ ਕੰਟਰੀਜ਼ ਦੇ ਉੱਪਰ ਅਸੀਂ ਟੈਰਿਫ ਜਿਹੜਾ ਹੈ ਉਹ ਵਧਾ ਦੇਣਾ, ਔਰ ਇੱਕ ਨਹੀਂ, ਦੋ ਨਹੀਂ, 25%। ਹੁਣ ਟੈਰਿਫ ਕੀ ਚੀਜ਼ ਹੈ? ਟੈਰਿਫ ਦਾ ਮਤਲਬ ਇਹ ਹੈ ਵੀ ਜਦੋਂ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਸਮਾਨ ਬਾਹਰੋਂ ਕਿਸੇ ਹੋਰ ਦੇਸ਼ ਦੇ ਵਿੱਚੋਂ ਆਉਂਦਾ, ਉਹਦੇ ਉੱਪਰ ਟੈਕਸ ਲਗਾਉਣਾ। ਮੰਨ ਲਓ ਕਿ ਅਮਰੀਕਾ ਦੇ ਵਿੱਚ ਕੋਈ ਚੀਜ਼ ਜਿਹੜੀ ਹੈ ਉਹ ਕੈਨੇਡਾ ਤੋਂ ਇੰਪੋਰਟ ਹੁੰਦੀ ਹੈ। ਅਮਰੀਕਾ ਜਿਹੜੀ ਹੈ ਉਹ ਕਹਿੰਦਾ ਕਿ ਇੰਨੀ ਕੁ ਚੀਜ਼ ਤਾਂ ਓਕੇ ਹੈ, ਇਸ ਤੋਂ ਬਾਅਦ ਵਾਲੀ ਜਿਹੜੀ ਚੀਜ਼ ਹੈ ਉਹਦੇ ਤੇ ਇੰਨਾ ਟੈਕਸ ਲੱਗੇਗਾ। ਉਹਦਾ ਮਤਲਬ ਖਾਸ ਕਰਕੇ ਇਹ ਵੀ ਹੁੰਦਾ ਹੈ ਕਿ ਜਿਹੜੀ ਹੋਮ ਇੰਡਸਟਰੀ ਹੈ ਉਹਨੂੰ ਥੋੜੀ ਜਿਹੀ ਤਰਜੀਹ ਦਿੱਤੀ ਜਾਵੇ। ਮੰਨ ਲਓ ਕਿ ਇੱਕ ਆਮ ਬਣਨ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਕਿ ਅਮਰੀਕਾ ਦੇ ਵਿੱਚ ਵੀ ਬਣਦੀਆਂ ਨੇ ਤੇ ਨਾਲ ਦੀ ਨਾਲ ਚਾਈਨਾ ਦੇ ਵਿੱਚ ਬਣਦੀਆਂ ਨੇ, ਲੇਕਿਨ ਚਾਈਨਾ ਦੇ ਵਿੱਚ ਬਣਨ ਵਾਲੀ ਚੀਜ਼ ਬਹੁਤ ਸਸਤੀ ਹੈ ਤੇ ਅਮਰੀਕਾ ਦੇ ਵਿੱਚ ਲੇਬਰ ਮਹਿੰਗੀ ਹੋਣ ਕਰਕੇ ਚੀਜ਼ ਮਹਿੰਗੀ ਹੈ। ਲੇਕਿਨ ਚਾਈਨਾ ਤੋਂ ਆਉਣ ਵਾਲੀ ਫਿਰ ਜਿਹੜੀ ਕੋਈ ਵੀ ਵਸਤੂ ਹੈ ਉਹਦੇ ਉੱਪਰ ਇੰਨਾ ਕੁ ਟੈਕਸ ਲਾਤਾ ਜਾਵੇ ਵੀ ਉਹ ਅਮਰੀਕਾ ਦੇ ਵਿੱਚ ਬਣਨ ਵਾਲੀ ਵਸਤੂ ਦੇ ਬਰਾਬਰ ਜਾਂ ਉਸ ਨਾਲੋਂ ਜ਼ਿਆਦਾ ਮਹਿੰਗੀ ਹੋ ਜੇ, ਤਾਂ ਕਿ ਲੋਕ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਬਣਨ ਵਾਲੀ ਜਿਹੜੀ ਇਹ ਚੀਜ਼ ਹੈ ਉਹਨੂੰ ਪਸੰਦ ਕਰਨ, ਉਹਨੂੰ ਬਾਏ ਕਰਨ। ਦੂਸਰੀ ਵੱਡੀ ਗੱਲ ਇਹਦੇ ਵਿੱਚ ਇਹ ਵੀ ਹੁੰਦੀ ਹੈ ਕਿ ਟੈਰਿਫ ਜਿਹੜਾ ਹੈ ਉਹਦੇ ਨਾਲ ਸਰਕਾਰ ਨੂੰ ਇਨਕਮ ਵੀ ਹੈ। ਸਰਕਾਰਾਂ ਟੈਰਿਫ ਲਾਉਂਦੀਆਂ ਆਈਆਂ ਨੇ। ਜੇ ਕੈਨੇਡਾ ਦੀ ਗੱਲ ਕਰਦੇ ਹਾਂ, ਜੇ ਐਗਜ਼ਾਮਪਲ ਦੀ ਹੋਈ ਗੱਲ ਕਰਦੇ ਹਾਂ, ਕੈਨੇਡਾ ਵਿੱਚ ਯੂਕੇ ਤੋਂ ਜਾਂ ਆਪਣੇ ਯੂਰਪ ਤੋਂ ਆਉਣ ਵਾਲੇ ਚੀਜ਼ ਦੇ ਉੱਪਰ ਟੈਰਿਫ ਬਹੁਤ ਜ਼ਿਆਦਾ ਹੈ। ਇੱਕ ਲਿਮਿਟ ਤੱਕ ਠੀਕ ਹੈ। ਉਹ ਕਹਿੰਦੇ ਜੀ ਇੰਨੇ ਲਿਮਿਟ ਤੋਂ ਜ਼ਿਆਦਾ ਚੀਜ਼ ਆਇਆ ਤਾਂ ਉਹਦੇ ਤੇ 245.5% ਟੈਰਿਫ ਹੈ, ਕਿਉਂਕਿ ਜੇ ਉਹ ਸਾਰਾ ਚੀਜ਼ ਹੀ ਇੱਥੇ ਵਿਕਦਾ ਰਿਹਾ ਤਾਂ ਫਿਰ ਕੈਨੇਡਾ ਵਿੱਚ ਬਣਨ ਵਾਲਾ ਚੀਜ਼ ਜਿਹੜਾ ਹੈਗਾ ਇੱਥੋਂ ਦੇ ਲੋਕ ਨਹੀਂ ਲੈਣਗੇ ਜੇ ਉਹ ਸਸਤਾ ਹੋਇਆ ਯੂਰਪ ਤੋਂ ਆਉਣ ਵਾਲਾ। ਸੋ ਇਹਦੇ ਨਾਲ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਮਿਸਟਰ ਟਰੰਪ ਨੇ ਜਿਹੜੀ ਅਨਾਉਂਸਮੈਂਟ ਕੀਤੀ ਹੈ ਉਹ ਸਹੀ ਹੈ। ਮੰਨ ਲਓ ਕਿ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਕਾਰ ਦੀਆਂ ਕੰਪਨੀਆਂ ਹੈ ਜਿਨ੍ਹਾਂ ਦੇ ਆਪਣੇ ਪ੍ਰੋਡਕਸ਼ਨ ਜਿਹੜੇ ਯੂਨਿਟ ਨੇ ਉਹ ਕੈਨੇਡਾ 'ਚ ਲੱਗੇ ਹੋਏ ਨੇ। ਉਹ ਕਾਰਾਂ ਦੇ ਪਾਰਟ ਨੇ ਜਿਹੜੇ ਉਹ ਅਮਰੀਕਾ ਤੋਂ ਚੱਲਦੇ ਨੇ, ਕੈਨੇਡਾ ਦੇ ਵਿੱਚ ਆਉਂਦੇ ਨੇ, ਇੱਥੇ ਆ ਕੇ ਅਸੈਂਬਲ ਕੀਤੇ ਜਾਂਦੇ ਨੇ, ਅਸੈਂਬਲ ਕਰਨ ਤੋਂ ਬਾਅਦ ਵਾਪਸ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਭੇਜੇ ਜਾਂਦੇ ਨੇ। ਕਈ ਵਾਰੀ ਇਹ ਜਿਹੜੀ ਆਦਾਨ ਪ੍ਰਦਾਨ ਹੈ ਉਹ ਇੱਕ ਦੋ ਤੋਂ ਵੱਧ ਵਾਰੀ ਵੀ ਹੁੰਦਾ ਹੈ। ਜੇ ਹਰ ਵਾਰੀ ਚੀਜ਼ਾਂ ਦੇ ਉੱਪਰ ਐਸੇ ਤਰੀਕੇ ਟੈਰਿਫ ਲੱਗਦਾ ਰਿਹਾ ਕਿ ਅਮਰੀਕਾ ਤੋਂ ਚੀਜ਼ ਆਈ, ਉਹਦੇ ਤੇ ਕੈਨੇਡਾ ਨੇ ਟੈਰਿਫ ਲਾਤਾ, ਕੈਨੇਡਾ ਤੋਂ ਵਾਪਸ ਗਈ, ਫਿਰ ਦੁਬਾਰਾ ਅਮਰੀਕਾ ਨੇ ਲਗਾਤਾ, ਤਾਂ ਚੀਜ਼ਾਂ ਦੀ ਪ੍ਰਾਈਸ ਇੱਥੋਂ ਤੱਕ ਮਹਿੰਗੀ ਹੋ ਜਾਣੀ ਹੈ ਵੀ ਕਿਸੇ ਵੀ ਕੰਜ਼ਿਊਮਰ ਨੇ ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗੀ।
ਉਸ ਵਕਤ ਫਿਰ ਲੋਕ ਕੀ ਕਰਨਗੇ? ਜੇ ਟੈਰਿਫ ਜ਼ਿਆਦਾ ਹੋਏਗਾ, ਯੈਸ, ਕੈਨੇਡਾ ਨੂੰ ਨੁਕਸਾਨ ਹੈ, ਬਟ ਇਹਦੇ ਨਾਲ ਅਮਰੀਕਾ ਨੂੰ ਵੀ ਨੁਕਸਾਨ ਹੋਏਗਾ, ਕਿਉਂਕਿ ਸਮਾਨ ਉੱਥੇ ਵੀ ਮਹਿੰਗਾ ਹੋ ਜਾਣਾ ਹੈ। ਖੈਰ, ਹੁਣ ਜਦੋਂ ਇਹ ਸਾਰੀ ਜਿਹੜੀ ਅਨਾਉਂਸਮੈਂਟ ਹੋਈ ਹੈ, ਉਸ ਤੋਂ ਬਾਅਦ ਹੁਣ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਫੈਡਰਲ ਸਰਕਾਰ ਨੂੰ ਕਿਹਾ ਜੀ, ਇਹ ਸਿਚੁਏਸ਼ਨ ਬਾਰੇ ਸੀਰੀਅਸਲੀ ਜ਼ਰਾ ਧਿਆਨ ਨਾਲ ਵੇਖੋ। ਤੇ ਬਾਕੀ ਹੋਰ ਵੀ ਕੈਨੇਡੀਅਨ ਬਹੁਤ ਸਾਰੇ ਲੀਡਰਸ ਨੇ ਪ੍ਰਾਈਮ ਮਿਨਿਸਟਰ ਤੱਕ ਅਪਰੋਚ ਕੀਤੀ ਹੈ ਕਿ ਇਸ ਜਿਹੜਾ ਅਨਾਉਂਸਮੈਂਟ ਹੋਈ ਹੈ ਮਿਸਟਰ ਟਰੰਪ ਦੇ ਵੱਲੋਂ, ਉਸ ਨੂੰ ਜ਼ਰਾ ਧਿਆਨ ਨਾਲ ਉਹਦੇ ਤੇ ਗੱਲਬਾਤ ਕੀਤੀ ਜਾਵੇ। 25% ਨੇ ਕਾਫੀ ਹੱਦ ਤੱਕ ਹੋਸ਼ ਉਡਾਤੇ ਨੇ ਜੀ ਕੈਨੇਡਾ ਤੇ ਉਸ ਤੋਂ ਬਾਅਦ ਮੈਕਸੀਕੋ ਦੋਨਾਂ ਦੇ। ਔਰ ਫਿਰ ਜੇ ਦੋਨੋਂ ਕੰਟਰੀਜ਼ ਨੇ ਇਹ ਕਹਿਤਾ ਕਿ ਅਮਰੀਕਾ ਤੋਂ ਆਉਣ ਵਾਲੀਆਂ ਚੀਜ਼ਾਂ ਤੇ ਅਸੀਂ ਇੰਨਾ ਜ਼ਿਆਦਾ ਟੈਰਿਫ ਲਗਾਵਾਂਗੇ, ਕਿਸੇ ਕੰਜ਼ਿਊਮਰ ਦੇ ਹੱਥ ਦੇ ਵਿੱਚ ਕੋਈ ਚੀਜ਼ ਨਹੀਂ ਰਹਿ ਜਾਣੀ ਹੈਗੀ। ਸਰਕਾਰਾਂ ਜ਼ਰੂਰ ਜਿਹੜੀਆਂ ਹੈ ਉਹ ਤਾਂ ਚੱਲੀ ਹੋਈ ਜਾ ਰਹੀਆਂ ਨੇ। ਐਨੀ ਹਾਊ, ਜ਼ਰੂਰ ਮੈਂ ਤੁਹਾਨੂੰ ਇਹਦੇ ਵਿੱਚ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਯਾਦ ਹੋਏਗਾ, ਪਹਿਲੀ ਟਰਮ ਦੇ ਵਿੱਚ ਜਦੋਂ ਮਿਸਟਰ ਡੋਨਲਡ ਟਰੰਪ ਪ੍ਰੈਜ਼ੀਡੈਂਟ ਬਣੇ ਸੀਗੇ, ਉਸ ਵਕਤ ਵੀ ਉਹਨਾਂ ਨੇ 20% ਟੈਰਿਫ ਲਗਾਇਆ ਸੀ ਜੀ ਸੌਫਟਵੁੱਡ ਲੰਬਰ ਦੇ ਉੱਪਰ। ਤੇ ਉਸ ਤੋਂ ਹਲੇ ਸਾਲ ਕੁ ਗੁਜ਼ਰਿਆ ਸੀ ਤੇ ਉਸ ਤੋਂ ਬਾਅਦ ਸਟੀਲ ਦੇ ਉੱਪਰ ਟੈਰਿਫ ਆ ਗਿਆ ਸੀ ਆਲਮੋਸਟ 25%, ਉਸ ਤੋਂ ਬਾਅਦ ਐਲੂਮੀਨੀਅਮ ਤੇ 10%। ਫਿਰ 2018 ਦੇ ਵਿੱਚ ਨਾਫਟਾ ਜਿਹੜੀ ਨੈਗੋਸੀਏਸ਼ਨ ਹੈ ਉਹ ਸ਼ੁਰੂ ਹੋਈ ਸੀ, ਕਿਤੇ ਜਾ ਕੇ 2019 ਦੇ ਵਿੱਚ ਉਹ ਨੈਗੋਸੀਏਸ਼ਨ ਪੂਰੀ ਹੋਈ, ਫਿਰ ਦੋਨੋਂ ਪਾਸਿਆਂ ਨੇ ਆਪਣੇ ਟੈਰਿਫ ਹਟਾਤੇ ਸੀ। ਲੇਕਿਨ ਇਸ ਵਾਰੀ ਹਾਲਾਤ ਕੁਝ ਵੱਖਰੇ ਨੇ। ਮਿਸਟਰ ਟਰੰਪ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਬਹੁਤ ਜਲਦੀ ਜਲਦੀ ਮੈਂ ਸਾਰਾ ਇਲੀਗਲ ਇਮੀਗ੍ਰੇਸ਼ਨ ਵਾਲੀ ਸਾਰੀ ਚੀਜ਼ ਕੰਟਰੋਲ ਕਰ ਦਾਂ। ਉਹਨਾਂ ਦਾ ਮਤਲਬ ਇਹ ਹੈ ਕਿ ਕੈਨੇਡਾ ਆਪਣੀ ਸਾਈਡ ਤੋਂ ਕੰਟਰੋਲ ਕਰੇ, ਮੈਕਸੀਕੋ ਆਪਣੀ ਸਾਈਡ ਤੋਂ ਕੰਟਰੋਲ ਕਰੇ, ਉਹਨਾਂ ਦਾ ਕੰਮ ਓਨੀ ਦੇਰ ਘਟ ਜੇ। ਵੈਲ, ਦੇਖੋ ਅੱਗੇ ਇਹ ਸਾਰੀ ਚੀਜ਼ ਨਾਲ ਬਣੇਗਾ ਕੀ। Thank you so much for watching.